ਵੀ ਪਤਾ ਤਾਂ ਹੈਗਾ ਵੀ ਸਾਈਕਲਾਂ ਤੇ ਆ ਯਾਰ, ਉਸ ਹਿਸਾਬ ਨਾਲ ਰਾਹ ਦੱਸੋ ਵੀ ਜਿਹੜਾ ਅਸੀਂ ਲੰਘ ਸਕੀਏ। ਹੁਣ ਇੱਥੋਂ ਕਿਵੇਂ ਲੰਘਾਉਣਾ, ਅੱਗੇ ਦਾ ਵੀ ਨਹੀਂ ਪਤਾ, ਅੱਗੇ ਰਾਹ ਹੈਗਾ ਕਿ ਨਹੀਂ ਹੈਗਾ। ਪੁੱਤ ਹਾਂ ਇੱਦਾਂ ਹੀ, ਸਤਿ ਸ਼੍ਰੀ ਅਕਾਲ ਬੁਲਾਇਆ ਇੱਦਾਂ ਹੀ। ਹਾਂ ਇਹ ਕੀ ਤੇ ਮੈਂ ਕੰਨ ਤੇ ਮਾਰਦਾ ਕੁਛ ਖਾਦਾ ਤੇ। ਰਾਤ ਨੂੰ ਸਫ਼ਰ ਕਰਨ ਵਾਲਾ ਰੋਡ ਹੈ ਨਹੀਂਗਾ ਇਹ ਸੜਕ। ਹੁਣ ਆਪਾਂ ਚੱਲਦੇ ਆ ਅੱਗੇ।
ਆਣ ਕੇ ਆ ਦੇ ਮੋਰਾ ਤੇਰੀ ਜਾਬਾਂ ਤੇ ਇੱਕ
ਚਾਹ ਪੀਣੀ? ਪੁੱਛ ਕੇ ਆਵਾਂ? ਪਿੰਡਾਂ ਵਾਲੀ ਬਹੁਤ ਸਵਾਦ ਚਾਹ ਹੁੰਦੀ ਆ। ਸੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੇਂ ਵਲੋਗ ਦੇ ਵਿੱਚ। ਤੇ ਅੱਜ ਆਪਾਂ ਇੱਥੇ ਰੁਕੇ ਹੋਏ ਸੀਗੇ ਦੋ ਤਿੰਨ ਦਿਨਾਂ ਤੋਂ ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ। ਹੁਣ ਆਪਾਂ ਅੱਗੇ ਚੱਲ ਜਾਣਾ ਆ। ਅੱਜ ਅੱਜ ਜਾਣਾ ਬਠਿੰਡਾ ਸ਼ਹਿਰ, ਬਠਿੰਡੇ ਵੱਲ, ਉਸ ਤੋਂ ਅੱਗੇ ਮੁਕਤਸਰ ਸਾਹਿਬ। ਦੇਖਦੇ ਹਾਂ ਕਿੱਥੇ ਤੱਕ ਪਹੁੰਚਦੇ ਹਾਂ। ਤੇ ਸਵਾਗਤ ਕਰਦੇ ਹਾਂ ਨਵੀਂ ਵੀਡੀਓ ਦੇ ਵਿੱਚ। ਤੇ ਹੋ ਗਿਆ ਬਾਰ-ਬਾਰ ਸਵਾਗਤ ਕਰਨ ਦਾ।
ਹੋ ਗਿਆ ਹੈ। ਤਾਂ ਅਮ, ਉਹ ਕੀ ਲਵਾ ਕੇ ਲੈ ਕੇ ਆਏ ਉੱਥੇ ਕੜੀ?
ਕੀ ਪ੍ਰਸ਼ਾਦਾ ਛਕਿਆ, ਕੜੀ ਨਾਲ ਸਾਗ ਵੀ ਸੀ, ਨਾਲ ਸਾਗ ਵੀ ਸੀ।
ਚਲੋ।
ਤੂੰ ਛਕਣਾ?
ਨਹੀਂ, ਮੈਂ ਹੁਣ ਉੱਥੇ ਰਸਤੇ 'ਚ ਦੇਖ ਲਵਾਂਗੀ ਕਿਤੇ ਯਾਰ।
ਸੋ ਠੀਕ ਆ। ਆਹ ਮਾਹੌਲ ਸੀਗਾ ਇੱਥੋਂ ਦਾ। ਆਹ ਸਰਾਵਾਂ ਬਣੀਆਂ ਹੋਈਆਂ। ਵਾਹ ਜੀ ਵਾਹ ਜੀ ਵਾਹ ਜੀ।
ਇੱਥੇ ਵੈਸੇ
ਉਹ ਪਰਲੇ ਪਾਸੇ ਨੇ ਲਗਜ਼ਰੀਸ।
ਬਹੁਤ ਲਗਜ਼ਰੀ। ਚਲੋ ਆ ਜਾਓ ਯਾਰ, ਲੇਟ ਹੋ ਜਾਵਾਂਗੇ।
ਆਹ ਬਾਈ ਸਾਰੇ ਪੁੱਛ ਰਹੇ ਨੇ ਵੀ ਭਾਈ ਕਿੱਧਰ ਚੱਲੇ ਹੋ, ਕਿੱਧਰੋਂ ਆਏ ਹੋ, ਕੀ ਕਰਦੇ ਹੋ।
ਸਾਰੇ ਜਾਣੇ ਮਹਾਰਾਸ਼ਟਰ ਤੋਂ ਆਏ ਨੇ।
ਮਹਾਰਾਸ਼ਟਰ? ਵਾਹ ਜੀ ਵਾਹ ਜੀ ਵਾਹ। ਇਹ ਮੁੰਡੇ ਮਹਾਰਾਸ਼ਟਰ ਦੇ ਇੱਥੇ ਗੇਮ ਖੇਡਣ ਆਏ ਨੇ ਆਰਚਰੀ ਦੀ। ਤੇ ਆਪਾਂ ਚੱਲਦੇ ਹਾਂ। ਠੀਕ ਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਤੋਂ ਹਜੇ ਬਾਹਰ ਹੀ ਨਿਕਲੇ ਆਪਾਂ ਕਿ ਵੀਰ ਹੋਰੀ ਆਪਾਂ ਨੂੰ ਮਿਲੇ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਿਹੜੇ ਜਿਹੜੇ ਇੱਥੇ ਕੰਮਕਾਰ ਇਹਨਾਂ ਦਾ ਇੱਥੇ ਆ, ਤੇ ਬਾਈ ਹੋਰਾਂ ਨੇ ਚਾਹ ਦੀ ਸੇਵਾ ਕੀਤੀ ਤੇ ਬਹੁਤ ਬਹੁਤ ਮਿਹਰਬਾਨੀ ਵੀਰੇ ਤੁਹਾਡਾ।
ਧੰਨਵਾਦ। ਧੰਨਵਾਦ।
ਕੋਕੋ, ਓ ਕੋਕੋ, ਤੂੰ ਮਿਲਿਆ ਨਹੀਂ ਅੱਜ ਕਿਸੇ ਨੂੰ? ਹੈ ਸਤਿ ਸ਼੍ਰੀ ਅਕਾਲ ਬੁਲਾਈ ਨਹੀਂ ਕਿਸੇ ਨੂੰ ਅੱਜ? ਹੈਂ ਬੁਲਾ ਹਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਤੂੰ ਐ ਕੀ ਕਹਿੰਦਾ, ਇੱਥੋਂ ਫੜਨਾ ਬਚਾ ਲਓ ਯਾਰੋ ਜੀ।
ਹਾਂ ਆਰਾਮ ਨਾਲ ਫੜ ਲੈ, ਕੋਈ ਚੱਕਰ ਨਹੀਂ। ਹਾਂ ਇੱਦਾਂ। ਹਾਂ
ਆਈ ਰਹੂਗਾ।
ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਆਉਣ ਲਈ ਧੰਨਵਾਦ। ਅਕਾਲ ਯੂਨੀਵਰਸਿਟੀ ਬਠਿੰਡੇ ਨੂੰ ਜਾਣਾ ਆਪਾਂ। ਕਿੱਦਾਂ ਲੱਗਿਆ ਫਿਰ?
ਬਹੁਤ ਵਧੀਆ ਯਾਰ। ਲਾ- ਅਮ, ਕਿੰਨੇ ਉਹ ਸਹੀ ਚੰਗੇ ਸੀਗੇ ਨਾ।
ਹੂੰ
ਮਤਲਬ ਆਪਣੀ ਕੋਈ ਚੀਜ਼ ਹੈ ਨਾ, ਉਹ ਕਿਸੇ ਨੂੰ ਫ੍ਰੀ 'ਚ ਦੇਣੀ, ਬੜਾ ਜਿਗਰਾ ਚਾਹੀਦਾ ਹੈ ਉਸ ਚੀਜ਼ ਲਈ, ਖਾਸ ਕਰ ਦੁਕਾਨਦਾਰ ਲਈ, ਕਿਉਂਕਿ ਉਹਨੇ ਉਹੀ ਖਾਣਾ, ਉਹੀ ਵੇਚਣਾ ਹਨਾ, ਉਹਦੇ ਲਈ ਬੜੀ।
ਹਾਂ ਜ਼ੋਰ ਤਾਂ ਬਥੇਰਾ ਲਾਇਆ, ਮੈਂ ਕਿਹਾ ਵੀਰੇ ਲੈ ਲਓ ਜਿਹੜਾ ਤੁਹਾਡਾ ਬਣਦਾ ਹੈ, ਪਰ ਮੰਨੇ ਨਹੀਂ ਬੰਦੇ।
ਉੱਪਰੋਂ ਦੀ ਚਾਹ ਪਿਲਾਤੀ।
ਹਾਂਜੀ ਪ੍ਰਵੀਨ ਬਾਈ ਮਿਲੇ ਆਪਾਂ ਨੂੰ ਤੇ ਨਾਲ ਇਹਨਾਂ ਦੇ ਮਿਸਿਸ ਇਹ ਤਲਵੰਡੀ ਸਾਬੋ ਤੋਂ ਹੀ ਨੇ।
ਪ੍ਰਵੀਨ, ਤਲਵੰਡੀ ਸਾਬੋ ਤੋਂ। ਮਿਸਜ। ਆ ਬਠਿੰਡਾ ਰੋਡ ਆ ਜੀ।
ਇਹਨਾਂ ਨੇ ਆਪਣੀਆਂ ਬ੍ਰੇਕਾਂ ਲਾਈਆਂ, ਨਾਲ ਸਾਡੀਆਂ ਵੀ ਲਵਾਈਆਂ, ਕਹਿੰਦੇ ਰੁਕੋ। ਤੇ ਬਾਈ ਜੀ Sukoon A Journey, ਤੁਸੀਂ ਕਰਿਓ ਸਬਸਕ੍ਰਾਈਬ।
ਹਾਂਜੀ, ਜ਼ਰੂਰ ਜੀ।
ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸ਼ੁਕਰੀਆ ਜੀ, ਸ਼ੁਕਰੀਆ।
ਤੁਹਾਡਾ ਕੀ ਨਾਮ ਬਾਈ ਜੀ?
ਹਾਂਜੀ, ਮੇਰਾ ਨਾਮ ਲਵਪ੍ਰੀਤ ਸਿੰਘ ਹੈ ਬਈ, ਮਾਨਸਾ ਤੋਂ।
ਤੁਹਾਡਾ ਕੀ ਨਾਮ? ਲਵਪ੍ਰੀਤ ਵੀਰਾ, ਇੱਥੋਂ ਹੀ ਤੁਸੀਂ?
ਮਾਨਸਾ ਤੋਂ ਬਈ।
ਮਾਨਸਾ ਤੋਂ।
ਹਾਂਜੀ ਹਾਂਜੀ।
ਬਹੁਤ ਮਿਹਰਬਾਨੀ ਬਾਈ ਜੀ।
ਕੋਈ ਗੱਲ ਨਹੀਂ ਜੀ, ਹੋਰ ਠੀਕ ਠਾਕ ਹੈ?
ਹਾਂਜੀ, ਸਭ ਵਧੀਆ, ਸਭ ਵਧੀਆ।
ਹੋਰ ਠੀਕ ਠਾਕ ਹੈ ਜੀ?
ਸਤਿ ਸ਼੍ਰੀ ਅਕਾਲ।
ਕਿੱਥੋਂ ਚੱਲੇ ਹੋ ਬਾਬਾ ਜੀ ਤੁਸੀਂ?
ਅਸੀਂ ਬਠਿੰਡੇ ਚੱਲੇ ਹਾਂ।
ਬਠਿੰਡੇ ਤੋਂ?
ਬਠਿੰਡੇ ਅਸੀਂ ਹੈਗੇ ਅਸੀਂ ਹੁਸ਼ਿਆਰਪੁਰ ਤੋਂ, ਤੇ ਹੁਣ ਚੱਲੇ ਹਾਂ ਅੱਗੇ ਬਠਿੰਡੇ।
ਅੱਛਾ ਜੀ। ਓਕੇ ਜੀ, ਓਕੇ। ਚਲੋ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ।
ਠੀਕ ਆ ਬਾਈ ਜੀ, ਓਕੇ। ਹਾਂ, ਹਜੇ ਆਪਾਂ ਹਜੇ ਆਪਾਂ ਨਿਕਲੇ ਹੀ ਆ, ਇੱਕ ਕਿਲੋਮੀਟਰ, ਅੱਧਾ ਕਿਲੋਮੀਟਰ ਵੀ ਨਹੀਂ ਕੱਢਿਆ ਤੇ ਕਿੰਨੇ ਭਰਾਵਾਂ ਨੇ ਭੈਣਾਂ ਨੇ ਰੋਕਿਆ। ਤੇ ਇਦਾਂ ਹੀ ਹੌਲੀ ਹੌਲੀ ਆਪਾਂ ਅੱਗੇ ਵੱਧਦੇ ਜਾਣਾ ਆ। ਤੇ ਇੰਨਾ ਪਿਆਰ ਸਤਿਕਾਰ ਦਿੰਦੇ ਨੇ, ਫਿਰ ਰੁਕਣਾ ਚਾਹੀਦਾ ਵੀ ਆ, ਇਸ ਕਰਕੇ ਨਾ ਤੇ ਰੁਕਣਾ ਪੈਂਦਾ ਵੀ ਆ। ਸਿੱਧਾ ਰੋਡ ਦੇਖ, ਸ਼ਾਨਦਾਰ। ਬਾਕੀ ਮੌਸਮ ਦੀ ਗੱਲ ਕਰੀਏ ਤਾਂ ਸਾਫ਼ ਹੀ ਹੈ, ਹਲਕੇ ਫੁਲਕੇ ਬੱਦਲ ਨੇ, ਪਰ ਇਹ ਬਰਸਾਤੀ ਬੱਦਲ ਬੱਦਲ ਨਹੀਂ ਹੈਗੇ। ਕੁਝ ਕਹਿਣਾ, ਕੁਝ ਬੋਲਣਾ?
ਨਹੀਂ।
ਦੇਗ ਤੇਗ ਫਤਿਹ, ਪੰਥ ਕੀ ਜੀਤ। ਅੱਠ ਦਸ ਕਿਲੋਮੀਟਰ ਦਾ ਸਫ਼ਰ ਆਪਾਂ ਕੱਢ ਆਏ ਆ ਤੇ ਹੁਣ ਜਾਣਾ ਅੱਗੇ। ਅਦੇ ਛੱਪੜ ਹੀ ਛੱਪੜ, ਛੱਪੜ ਹੀ ਛੱਪੜ। ਚਲੋ ਜੀ ਅੱਗੇ। ਬਠਿੰਡੇ ਆਪਣਾ ਦੋ ਤਿੰਨ ਥਾਵਾਂ ਤੇ ਇਨਵੀਟੇਸ਼ਨ ਆ, ਮਤਲਬ ਸਟੇ ਦਾ, ਰੁਕਣ ਦਾ। ਜਦੋਂ ਆਪਾਂ ਮਾਨਸਾ ਤੋਂ ਦਮਦਮਾ ਸਾਹਿਬ ਆ ਰਹੇ ਸੀਗੇ, ਉਦੋਂ ਮਿਲੇ ਸੀਗੇ ਦੋ ਤਿੰਨ ਬੰਦੇ ਅਲੱਗ-ਅਲੱਗ ਥਾਵਾਂ ਤੇ। ਇੱਕ ਬਾਬਾ ਜੀ ਆਪਣਾ ਬਾਬਾ ਜੀ ਮਿਲੇ ਸੀਗੇ, ਉਹ ਕਹਿੰਦੇ ਵੀ ਗੁਰਦੁਆਰਾ ਸਾਹਿਬ ਆਇਓ। ਇੱਕ ਹੋਰ ਬਾਈ ਮਿਲਿਆ ਸੀਗਾ ਵੀ ਸਾਡੇ ਪਿੰਡ ਆਇਓ। ਤੇ ਇੱਕ ਹੋਰ ਬਾਈ ਸੀਗਾ ਜਿਨ੍ਹਾਂ ਨੇ ਆਪਣੇ ਘਰੇ ਬੁਲਾਇਆ ਸੀਗਾ। ਹੁਣ ਆਪਾਂ ਦੇਖਦੇ ਹਾਂ ਜਿਨ੍ਹਾਂ ਨੇ ਆਪਣੇ ਘਰੇ ਬੁਲਾਇਆ ਸੀਗਾ, ਸ਼ਾਇਦ ਉਹਨਾਂ ਕੋਲ ਜਾਵਾਂਗੇ ਬਾਅਦ ਚੋਂ, ਪਹਿਲਾਂ ਜਾਵਾਂਗੇ ਗੁਰਦੁਆਰਾ ਸਾਹਿਬ। ਉਹਨਾਂ ਨੇ ਵੀ ਉਚੇਚੇ ਤੌਰ ਤੇ ਬੁਲਾਇਆ ਸੀ ਆਪਾਂ ਨੂੰ, ਉੱਥੇ ਚੱਲਦੇ ਆਪਾਂ। ਰਾਹ 'ਚ ਜਾਂਦੇ ਹੋਏ ਦਿਖਿਆ ਖੇਤੀਬਾੜੀ ਦਾ ਅਦਭੁਤ ਨਜ਼ਾਰਾ। ਇਹ ਹੈ ਆਰਗੈਨਿਕ ਖੇਤੀ, ਸ਼ਾਇਦ ਪਤਾ ਨਹੀਂ ਕੀ ਬੀਜਿਆ ਹੋਣਾ ਹੈ, ਪਰ ਇਹ ਕਵਰ ਕੀਤਾ ਹੋਇਆ ਆ। ਕਿਆ ਨਜ਼ਾਰਾ ਇੱਧਰ ਹਰਿਆਲੀ, ਇੱਧਰ ਵੀ ਕੁਛ ਨਾ ਕੁਛ ਬੀਜਿਆ ਹੋਇਆ।
ਜਦੋਂ ਸ੍ਰੀ ਦਮਦਮਾ ਸਾਹਿਬ ਤੋਂ ਬਠਿੰਡੇ ਵੱਲ ਨੂੰ ਜਾਂਦੇ ਆ, ਆਹ ਬਠਿੰਡਾ ਰੋਡ ਹੈ। ਰਾਤ ਨੂੰ ਸਫ਼ਰ ਕਰਨ ਵਾਲਾ ਰੋਡ ਹੈ ਨਹੀਂਗਾ ਇਹ। ਸੜਕ ਸੁਨਸਾਨ ਜੀ ਹੈ, ਖੇਤ ਹੀ ਖੇਤ ਨੇ ਸਾਈਡ ਤੇ, ਕੋਈ ਬਾਲੀ ਵਾਰਸ ਕੋਈ ਬੰਦਾ ਦਿਸਦਾ ਹੀ ਨਹੀਂ। ਦਿਨੇ ਤਾਂ ਚਲੋ ਸੁੱਖ ਨਾਲ ਵਧੀਆ ਚੱਲਦੀ ਪਈ ਹੈ ਸੜਕ, ਟ੍ਰੈਫਿਕ ਵੀ ਖਾਸੀ ਹੈ, ਚੱਲੀ ਜਾਂਦੀ ਹੈ, ਸਿੰਗਲ ਜਿਹਾ ਰੋਡ ਹੈ ਇੱਕ ਤਰੀਕੇ ਨਾਲ, ਪਰ ਸੁਨਸਾਨ ਆ ਪੂਰਾ। ਜਦੋਂ ਸ੍ਰੀ ਦਮਦਮਾ ਸਾਹਿਬ ਤੋਂ ਬਠਿੰਡੇ ਵੱਲ ਨੂੰ ਜਾਂਦੇ ਆ, ਆਹ ਬਠਿੰਡਾ ਰੋਡ ਹੈ। ਰਾਤ ਨੂੰ ਸਫ਼ਰ ਕਰਨ ਵਾਲਾ ਰੋਡ ਹੈ ਨਹੀਂਗਾ ਇਹ। ਸੜਕ ਸੁਨਸਾਨ ਜੀ ਹੈ, ਖੇਤ ਹੀ ਖੇਤ ਨੇ ਸਾਈਡ ਤੇ, ਕੋਈ ਬਾਲੀ ਵਾਰਸ ਕੋਈ ਬੰਦਾ ਦਿਸਦਾ ਹੀ ਨਹੀਂ। ਦਿਨੇ ਤਾਂ ਚਲੋ ਸੁੱਖ ਨਾਲ ਵਧੀਆ ਚੱਲਦੀ ਪਈ ਹੈ ਸੜਕ, ਟ੍ਰੈਫਿਕ ਵੀ ਖਾਸੀ ਹੈ, ਚੱਲੀ ਜਾਂਦੀ ਹੈ, ਸਿੰਗਲ ਜਿਹਾ ਰੋਡ ਹੈ ਇੱਕ ਤਰੀਕੇ ਨਾਲ, ਪਰ ਸੁਨਸਾਨ ਆ ਪੂਰਾ। ਥੋੜਾ ਟਾਈਮ ਰੁਕੇ ਆ ਆਪਾਂ। ਕੋਕੋ ਕੋਕੋ ਹਾਂ ਪੁੱਤ, ਹਾਂ ਇੱਦਾਂ ਹੀ, ਸਤਿ ਸ਼੍ਰੀ ਅਕਾਲ ਬੁਲਾਇਆ ਇੱਦਾਂ ਹੀ। ਹਾਂ ਇਹ ਕੀ ਮੈਂ ਕੰਨ ਤੇ ਮਾਰਦਾ ਕੁਛ ਖਾਦਾ ਤੇ ਹਟ, ਪੂੰਛ ਨਾ ਫੜਿਆ ਕਰ ਉਹਦੀ ਰੀੜ ਦੀ ਹੱਡੀ ਤੇ ਨੁਕਸਾਨ।
ਫਿਰ ਹੁਣ ਭੱਜਦੀ ਕਿਵੇਂ ਆ ਇਹ ਬਦਤਮੀਜ਼? ਬੁੱਬੂ ਕੌਣ ਕੌਣ ਕਰ ਹੋ ਮਿੱਟੀ ਖਾਦੀ ਇਹਨੇ। ਉਹ ਦੇਖ ਜਾ, ਉਹ ਤੈਨੂੰ ਬੁਲਾਉਂਦੀ ਪਈ ਆ ਮੱਝ। ਕਿਆ ਬਦਸੂਰਤ ਕੁੱਤਾ ਸਾਡੀ ਗਲੀ 'ਚ ਕਿਵੇਂ ਆ ਗਿਆ?
ਬਾਕੀ ਇੱਥੇ ਪਿੰਡ ਪਤਾ ਨਹੀਂ ਕਿਹੜਾ ਆ ਇਹ,
ਬਦਸੂਰਤ ਕੁੱਤਾ ਸਾਡੀ ਗਲੀ 'ਚ ਕਿਵੇਂ ਆ ਗਿਆ?
ਕੁਝ ਲਿਖਿਆ ਸੀਗਾ ਪਿੱਛੇ ਯਾਦ ਨਹੀਂ। ਕਿਆਰੀਆਂ ਬਣਾ ਰੱਖਿਆ ਇਹਨਾਂ ਨੇ, ਬੀਜ ਰੱਖਿਆ, ਮਾਮਲਾ ਸ਼ਾਨਦਾਰ। ਰੋਡ ਦੇ ਮੂਹਰੇ ਹੀ ਆ ਘਰ, ਮਤਲਬ ਪਿੰਡ ਪੁੰਡ ਸਾਰਾ ਹੀ ਉਹ ਹੀ ਆ।
ਆ ਜਾ।
ਚਾਹ ਪੀਣੀ? ਪੁੱਛ ਕੇ ਆਵਾਂ?
ਪੀਣੀ ਨਹੀਂ,
ਪਿੰਡਾਂ ਵਾਲੀ ਬਹੁਤ ਸਵਾਦ ਚਾਹ ਹੁੰਦੀ ਆ,
ਪੀ ਕੇ ਆਏ ਯਾਰ, ਚਾਹ ਨਹੀਂ ਪੀਣੀ ਹੋਰ।
ਮਤਲਬ ਕਿ ਨਾ ਖਾਲਸ ਦੁੱਧ ਦੀ। ਉਹਦੇ ਗਾਂ ਵੀ ਖਲੋਤੀ ਆ, ਇਹਨਾਂ ਨੇ ਦੇ ਦੇਣੀ ਆ ਉਹਦੇ ਚਾਹ ਦੇ ਘਰ ਦੀ ਗਾਵਾਂ ਨੇ।
ਨਹੀਂ ਉਹ ਨਹੀਂ ਯਾਰ, ਉਹ ਨਹੀਂ ਯਾਰ। ਆ ਦੇਖੋ ਸਾਗ,
ਸਾਗ ਲੱਗਾ ਹੋਇਆ ਪਿੰਡ ਦੇ ਵਿੱਚ, ਜਿਹੜਾ ਪਿੰਡਾਂ ਵਾਂਗੂ ਘਰ ਵੀ ਨੇ, ਨਾਲ ਕੋਠੀ ਵੀ ਹੈ ਨਜ਼ਾਰੇ ਵਾਲੀ।
ਮੂਲੀਆਂ ਸਾਡੇ ਘਰ ਦੇ ਵਰਗੀਆਂ ਲੱਗੀਆਂ ਆ, ਪਤਲੀਆਂ ਪਤਲੀਆਂ।
ਮੂਲੀਆਂ ਹੈ ਪੱਟ ਲਾ ਕੇ ਖਾ ਖੂਨ ਖੂਨ ਨੂੰ।
ਕੋਕੋ ਤੈਨੂੰ ਮੋਜ ਲੱਗੀ,
ਲੂਣ ਹੈਗਾ ਆਪਣੇ ਕੋਲੇ? ਹੈ ਲੂਣ ਹੈਗਾ?
ਤੈਨੂੰ ਮੋਜ ਲੱਗੀ ਆ। ਹੈਗਾ ਹੈਗਾ ਹੈਗਾ।
ਕਿਤੇ ਹੋਰ ਹੀ ਨਾ ਡਾਂਗਾ ਚੱਕ ਕੇ ਆਣੀ ਵੀ ਸਾਲਾ ਬੀਜੀ ਅਸੀਂ ਤੇ ਖਾਈ ਕੋਈ ਹੋਰ ਜਾਂਦਾ ਆ। ਉਹਦੇ ਗਾਂ ਵੀ ਦੇਖੀ ਜਾਂਦੀ ਆ, ਉਹਨੇ ਰਾਖੀ ਲਈ ਰੱਖੀ ਆ, ਇੱਧਰ ਹੀ ਵਹਿੰਦੀ ਵੀ ਆ ਉਹਦੇ।
ਦੇਖੀ ਹੁਣ ਇਹਨੂੰ ਗਾਂ ਨੂੰ ਭਜਾਵਾਂ।
ਬੈਂ ਬੈਂ ਕਰਨਾ ਸ਼ੁਰੂ ਕਰ ਦੇਗੀ ਹੁਣ, ਬੈਂ ਬੈਂ। ਉਹ ਨਿੰਬੂ ਲੱਗੇ ਨੇ ਇਹ? What is this?
ਨਿੰਬੂ ਨੇ ਨਾ, ਬੇਰ ਨੇ, ਬੇਰ ਬੇਰ ਨੇ ਯਾਰ, ਇਹ ਬੇਰ ਨੇ ਪ੍ਰਧਾਨ, ਬੇਰ ਨੇ।
ਇਹ ਵੀ ਨਿੰਬੂ ਬੇਰ ਤਾਂ ਨਹੀਂ ਗਿਆ।
ਹੁਣੇ ਪੱਟ ਕੇ ਉਹਦੇ ਥੱਲੇ ਵੀ ਡਿੱਗੇ ਆ, ਦੇਖੀਏ ਪੱਟ ਕੇ।
ਨਾ ਨਾ ਲਿਓ, ਹੋਰ ਉੱਥੇ ਕੁਝ ਕਰ ਲਓ।
ਇੱਧਰ ਤਾਂ ਸ਼ੇਪ ਕਿਵੇਂ ਹੈ ਨਿੰਬੂ ਬੇਰਾਂ ਦੀ? ਇਹ ਬੇਰ ਹੀ ਨੇ।
ਪਾਣੀ ਮੰਗਦੀ ਆਂਟੀ ਤੋਂ ਮੈਂ।
ਹੈਂ,
ਪਾਣੀ ਮੰਗਿਓ ਯਾਰ ਜਾ ਕੇ।
ਕਿੱਥੇ ਪਾਣੀ?
ਮੈਂ ਕਿਹਾ ਪਾਣੀ ਦੇ ਦਿਓ, ਪਿਲਾ ਦਿਓ ਪਲੀਜ਼।
ਆ ਰੂੜੀ,
ਪਤਾ ਲੋਕਾਂ ਨੂੰ ਸਾਰੇ।
ਪਤਾ ਤਾਂ ਹੈਗਾ ਰੂੜੀ ਦੇ ਨਾਲ ਹੀ ਆਹ ਬੀਜ ਬਿਜਾਈ ਕਰਤਾ, ਕੰਮ ਵਧੀਆ ਢੰਗ ਨਾਲ ਹੋ ਜਾਂਦੀ।
ਉਹ ਤੈਨੂੰ ਉਹ ਉਹ ਤੈਨੂੰ ਭੌਂਕਣ ਲੱਗ ਪਈ ਉਹ।
ਲੋਕਾਂ ਨੂੰ ਤਾਂ ਪਤਾ, ਪਰ ਮੈਨੂੰ ਨਹੀਂ ਨਾ ਪਤਾ, ਮੈਂ ਤਾਂ ਪੁੱਛ ਰਿਹਾ ਸੀਗਾ ਵੀ ਰੂੜੀ ਕੀ ਆ ਨਾ ਇਹ। ਕਿਆ ਖੁੱਲੀ ਤੇ ਕਿੱਡੀ ਵੱਡੀ ਗਲੀ, ਫਿਰ ਗੇਟ। ਨਜ਼ਾਰੇ ਨੇ ਆ ਪਿੰਡਾਂ ਦੇ।
ਜਿਹੜੇ ਨਿਆਣੇ ਹੋਣਗੇ ਇੱਥੇ ਕਿੰਨਾ ਵਧੀਆ ਇੰਜੋਏ ਕਰਦੇ ਹੋਣਗੇ ਨਾ ਖੇਡਣ ਲਈ।
ਆ ਕੱਬੇ ਸੁਭਾਅ ਦੀ ਆ ਇਹ,
ਤੈਨੂੰ ਕੋੜਾ ਦੇਖਣ ਦਈ ਆ।
ਹਨਾ? ਕੋਲੋਂ ਲੰਘ ਕੇ ਦੇਖਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂ, ਇਹ ਬਾਲ ਹੋਰ ਨਸਲ ਹੈ ਜੀ, ਤਾਂ ਕਰਕੇ। ਦੋ ਚੀਜ਼ਾਂ ਅਸੀਂ ਪ੍ਰਚਾਰ ਕਰਨਾ ਚਾਹੁੰਦੇ ਹਾਂ ਬਾਬਾ ਜੀ, ਇੱਕ ਤਾਂ ਸਾਈਕਲ ਦਾ ਵੀ ਸਿਹਤ ਚੰਗੀ ਰੱਖੋ, ਇੱਕ ਜਾਨਵਰਾਂ ਨਾਲ ਕਰੋ ਪਿਆਰ। ਜ਼ਰੂਰੀ ਨਹੀਂ ਕੁੱਤਾ ਹੀ, ਕੋਈ ਹੋਰ ਵੀ, ਜਿਵੇਂ ਮੱਝਾਂ ਗਾਵਾਂ, ਜਿਵੇਂ ਆਪਾਂ ਕਰਦੇ ਹੀ ਹਾਂ। ਬਹੁਤ ਮਿਹਰਬਾਨੀ ਜੀ ਤੁਹਾਡੀ, ਪਾਣੀ ਦੀ ਸੇਵਾ ਕੀਤੀ।
ਗਵਾਚ ਗਿਆ ਤੇਰਾ?
ਤੈਨੂੰ ਹੀ ਲੱਭਦੀ।
ਕੀ ਗਵਾਚ ਗਿਆ? ਕੀ ਊ ਊ ਊ।
ਦੋ ਮਿੰਟ ਤੋਂ ਦੂਰ ਜਾਓ, ਨਾਲ ਹੀ ਇਹਨੂੰ ਬਿਮਾਰੀ ਪੈ ਜਾਂਦੀ ਹੈ। ਸੋ ਇੱਧਰੋਂ ਆਪਾਂ ਚੱਲੇ ਆ ਹੁਣ। ਬਾਪੂ ਜੀ ਨੇ ਚਾਹ ਪਾਣੀ ਪ੍ਰਸ਼ਾਦਾ ਪ੍ਰਸ਼ਾਦਾ ਤਾਂ ਪੁੱਛਦੇ ਸੀਗੇ, ਪਰ ਚਾਹ ਪੀਤੀ ਆਪਾਂ, ਕੰਡੇ ਦੀ ਚਾਹ।
ਪਿਆਰ ਕਰਦੇ ਆ ਕੋਕੋ ਸਾਰੇ, ਤੂੰ ਐ ਮਾਰਦੀਆਂ ਹੈ।
ਪਿੰਡ ਦਾ ਨਾਮ ਹੈ ਕੋਟ ਸਮੀਰਾ। ਹਾਂ,
ਬੜੀ ਬਦਤਮੀਜ਼ ਕੁੱਤੀ। ਉਹ ਵਿਚਾਰੇ ਪਿਆਰ ਕਰਦੀਆਂ ਆਣ ਕੇ।
ਹੁਣ ਆਪਾਂ ਚੱਲਦੇ ਆ ਅੱਗੇ।
ਆ ਦੇ ਮੋਰਾ ਤੇਰੀ ਜਾਬਾਂ ਤੇ ਇੱਕ
ਪਿਆਰ ਕਰ ਰਹੇ ਸੀ ਤੈਨੂੰ। ਜਾਈ ਦੁਬਾਰਾ ਜਾਈ,
ਆਈ ਭੌਂ ਨਹੀਂ ਰਹਿਣ ਦੋ, ਵਿਚਾਰੀਆਂ ਡਰਦੀਆਂ ਨੇ, ਭੌਂਕਦੀ ਰਹਿੰਦੀ ਬਿਨਾਂ ਗੱਲ ਤੋਂ ਇਹ। ਭੌਂਕਦਾ ਕਾਹਤੇ ਆ ਤੂੰ?
ਆਪਾਂ ਚੱਲੀਏ ਅੱਗੇ। ਪਾ ਇਹਨੂੰ, ਕਰ ਵਿਚਾਰੀ ਨੂੰ ਫੇਰ ਕੈਦ। ਥੋੜ੍ਹਾ ਜਿਹਾ ਅੱਗੇ ਜਾ ਕੇ ਖੋਲਦੇ ਆ ਇਹਨੂੰ ਫੇਰ। ਦੋ ਮਹੀਨੇ ਦੋ ਮਹੀਨੇ ਆਪਾਂ ਲਾਏ ਨੇ, ਦੋ ਮਹੀਨੇ।
ਕੋਕੋ ਕੋਕੋ, ਚਲਿਏ ਫਿਰ। ਸੋ
ਕਿਉਂਕਿ ਮੈਂ ਇੱਕ ਇੱਕ ਸਹਾਰਾ ਨਾ ਹੁਣ ਬੰਨ ਬੰਨ ਕੇ।
ਇਹ ਰੰਗ ਤਾਂ ਵਧੀਆ ਇਹਦਾ।
ਇੱਕ ਹੋਰ ਡਾਰਕ ਕਲਰ ਲੈ ਲੈਣੀ, ਜਾਮਣੀ ਜਾਮਣੀ ਜਿਹਾ।
ਉਹਨਾਂ ਨੇ ਪੈਸੇ ਨਹੀਂ ਲਏ, ਨਹੀਂ ਦੋ ਲੈ ਲੈਂਦੇ ਨਾ। ਹੁਣ ਜੇ ਉਹਨਾਂ ਨੇ ਪੈਸੇ ਨਹੀਂ ਲਏ, ਫਿਰ ਮੈਂ ਦੂਜਾ ਮੰਗ ਨਹੀਂ ਸਕਿਆ।
ਨਹੀਂ ਯਾਰ, ਮੈਂ ਵੀ ਉਹੀ, ਨਹੀਂ ਤਾਂ ਮੈਂ ਲੈ ਲੈਂਦੀ ਹੋਰ, ਉੱਪਰ ਏਦਾਂ ਚੰਗਾ ਨਹੀਂ ਲੱਗਦਾ।
ਉਹ ਜੇ ਸੋਹਣਾ ਰੰਗ ਇੱਕ ਅੱਧਾ ਇਹੋ ਜਿਹਾ ਹੋਰ ਲੈ ਲਾਂਗੇ। ਸੋ ਆਪਾਂ ਇੱਥੇ ਖੜੇ ਸੀ ਦੋ ਮਿੰਟ, ਦੋ ਮਿੰਟ ਤੱਕ ਆਣੂ ਥੋੜਾ ਜ਼ਿਆਦਾ ਟਾਈਮ ਹੋ ਗਿਆ, ਮਸਤੀ ਜੀ ਕਰੀ ਜਾਂਦੇ ਸੀਗੇ ਬੈਠੇ। ਆ ਹਿਲਦੀ ਨਹੀਂ, ਕੀ ਕਰੀਏ ਯਾਰ ਦੱਸ। ਚਲੋ ਆਪਾਂ ਅੱਗੇ ਚੱਲਦੇ ਹਾਂ ਹੁਣ।
ਤਾਂ ਮਤਲਬ ਪਿੰਡ ਪਿੰਡ
ਆਪਣਾ ਅੱਠ ਕਿਲੋਮੀਟਰ ਰਹਿ ਗਿਆ ਜਿੱਥੇ ਆਪਾਂ ਪਹੁੰਚਣਾ ਆ।
ਪਿੰਡ ਵੀ ਆ ਰਹੇ ਨੇ, ਜਿਵੇਂ ਮੈਨੂੰ ਨਾਮ ਹੀ ਭੁੱਲ ਗਿਆ ਪਿੰਡ।
ਲਾਈਵ ਹੋ ਗਈ ਲਾਈਵ।
ਪਿੰਡਾਂ ਵਿੱਚ ਆ ਰਹੇ ਆਪਾਂ।
ਬਠਿੰਡਾ ਸਮਾਰਟ ਟਰਮੀਨਲ ਅੱਗੇ ਉਂਝ ਬਠਿੰਡਾ ਜਿਹੜਾ ਸ਼ਹਿਰ ਆ ਰਹਿ ਗਿਆ ਆ ਪੰਜ ਕੁ ਕਿਲੋਮੀਟਰ ਜਿੱਥੇ ਆਪਾਂ ਜਾਣਾ ਆ। ਬੜੀ ਪ੍ਰੋਗਰੈਸ ਆ ਉਹ ਸ਼ਹਿਰ ਦੀ ਨਾ, ਬਠਿੰਡਾ ਸ਼ਹਿਰ ਦੀ ਕਿੰਨੀ ਪ੍ਰੋਗਰੈਸ ਹੋਈ ਪਈ ਆ ਦੇਖ। ਉਹ ਦੇਖ ਬਿਲਡਿੰਗ ਦਾ ਗੱਡੀ।
ਪਤਾ ਕੀ ਆ ਚੱਕਰ, ਲੋਕੀ ਨਾ ਨਿਊਜ਼ ਵਾਲੇ ਜ਼ਿਆਦਾ ਹੀ ਬਦਨਾਮ ਕਰ ਦਿੰਦੇ ਆ Punjab ਨੂੰ ਵੀ ਡਰੱਗਸ ਦੇ ਰਿਲੇਟਡ, ਪਰ ਇਦਾਂ ਦਾ ਹੈ ਨਹੀਂਗਾ ਕੁਛ।
ਹਾਂ ਹਾਂ,
ਬਹੁਤ ਵਧੀਆ ਲੋਕ ਨੇ। ਜੋ ਮੂਵੀਜ਼ ਜਾਂ ਨਿਊਜ਼ ਵਾਲੇ ਦਿਖਾਉਂਦੇ ਆ ਨਾ, ਉਹਨਾਂ ਤੇ ਕ੍ਰਿਪਿਆ ਉਹਨਾਂ ਤੇ ਵਿਸ਼ਵਾਸ ਨਾ ਕਰੋ।
ਨਿਊਜ਼ ਤਾਂ ਯਾਰ ਇੱਕ ਜਾਂ ਦੋ ਬੰਦੇ ਦੀ ਆਉਂਦੀ ਹੈ ਜਾਂ ਇੱਕ ਅੱਧੇ ਏਰੀਏ ਦੀ ਆਉਂਦੀ ਹੈ, ਪਰ ਪੂਰਾ ਏਰੀਆ ਥੋੜਾ ਉਹੋ ਜਿਹਾ ਹੁੰਦਾ ਯਾਰ।
ਹਾਂ, ਤੇ ਆਪਣੇ ਦਿਮਾਗ ਚੋਂ ਇਦਾਂ ਦੀਆਂ Punjab ਨੂੰ ਲੈ ਕੇ ਮੈਂਟੈਲਿਟੀ ਕੱਢ ਦੋ।
Punjab ਬਹੁਤ ਜ਼ਿਆਦਾ ਸੋਹਣਾ ਆ।
ਸੋਹਣਾ ਹੈ ਔਰ ਬੰਦੇ ਵੀ ਬਹੁਤ ਚੰਗੇ ਆ। ਡਰੱਗਸ ਡਰੁਗਸ ਇਦਾਂ ਦਾ ਕੋਈ ਸੀਨ ਨਹੀਂਗਾ। ਹਰ ਇੱਕ ਜਗ੍ਹਾ ਤੇ ਚੱਲਦੇ ਹੋਣਗੇ, ਬਟ Punjab ਨੂੰ ਇੰਨਾ ਵੀ ਬਦਨਾਮ ਕਰਨ ਦੀ ਜ਼ਰੂਰਤ ਨਹੀਂ ਹੈ।
ਇੱਕ ਉੜਤਾ Punjab ਫਿਲਮ ਆਈ ਸੀ ਨਾ, ਉਸ ਤੋਂ ਬਾਅਦ ਤਾਂ ਲੋਕਾਂ ਨੂੰ ਇਹ ਲੱਗਣ ਲੱਗ ਪੈਂਦਾ ਇੱਥੇ ਦੋ ਹੀ ਚੀਜ਼ਾਂ ਹੁੰਦੀਆਂ ਨੇ, ਇੱਕ ਬੱਲੇ ਬੱਲੇ ਤੇ ਦੂਜਾ ਚਿੱਟਾ।
ਆਹੋ ਹਾਂ, ਔਰ ਆਹ ਲੇਟੈਸਟ ਵੀਡੀਓ ਜਿਹੜੀ ਆਈ ਆ, ਕੌਣ ਆ ਉਹ, ਅਭਿਸ਼ੇਕ ਉਪਮਨਿਊ, ਉਹਨੇ ਵੀ ਬਠਿੰਡੇ ਬਾਰੇ ਜ਼ਿਆਦਾ ਹੀ ਗਲਤ ਬੋਲ ਦਿੱਤਾ ਉਹਦੇ 'ਚ ਹੈ ਤਾਂ ਮੈਨੂੰ
ਹਾਂ, ਨਾ ਨਾ ਨਾਲ ਦੀ ਨਾਲ ਉਹਨੇ ਇੰਪਰੋਵੀਜ਼ਨ ਵੀ ਕੀਤੀ ਆ।
ਇੰਪਰੋਵੀਜ਼ਨ ਵੀ ਕੀਤੀ ਹੈ ਕਿ ਸਾਰੇ ਬੰਦੇ ਏਦਾਂ ਦੇ ਨਹੀਂ ਹੁੰਦੇ, ਬਟ
ਖੜ ਜਾ, ਇਹਨੂੰ ਲੰਘ ਜਾਂਦੇ ਨੇ, ਗੱਲ ਹੀ ਨਹੀਂ ਸੁਣਨ ਦੇਣੀ।
ਵੀ ਸਾਰੇ ਬੰਦੇ ਸਾਰੇ ਬੰਦੇ ਏਦਾਂ ਦੇ ਨਹੀਂ ਹੁੰਦੇ, ਬਟ ਥਿੰਗ is ਕਿ ਉਹਨੇ ਨਾਮ ਤਾਂ ਲੈਤਾ ਨਾ ਵਿੱਚ, ਪਾਰਟਿਕੂਲਰ ਨਾਮ ਲਿਆ ਉਹਨੇ ਬਠਿੰਡੇ ਦਾ ਵੀ ਬਾਹਰ ਨਿਕਲੋਗੇ ਹੱਥ ਵੱਢ ਦਿੰਦੇ ਨੇ। ਐ ਇੱਧਰ ਕੁਛ ਨਹੀਂ, ਆਪਾਂ ਸਾਈਕਲਾਂ ਤੇ ਘੁੰਮ ਰਹੇ ਆ।
ਹੂੰ
ਬੰਦੇ ਬਹੁਤ ਪਿਆਰ ਕਰਨ ਵਾਲੇ ਨੇ ਇੱਥੇ। ਮਤਲਬ ਜਿੱਦਾਂ ਹੋਊਗਾ, ਮੇ ਵੀ ਹੋਊਗਾ ਇੱਕ ਦੋ ਪਰਸੈਂਟ, ਪਰ ਲੋਕਾਂ ਨੇ ਉਹ ਚੀਜ਼ ਸੌ ਪਰਸੈਂਟ ਬਣਾਤੀ ਆ।
ਬੇਸ਼ੱਕ ਹੁੰਦਾ ਹੋਊਗਾ ਯਾਰ, ਜੇ ਦੇਖ ਜੇ ਹੁਣ ਨੁਕਸਾਨ ਹੋਣਾ ਹੁੰਦਾ ਉਹਨੇ ਇੱਕ ਜਾਂ ਦੋ ਬੰਦੇ ਨੇ ਕਰ ਹੀ ਦੇਣਾ, ਉਹ 'ਚ ਪੂਰੇ Punjab ਦਾ ਕੀ ਕਸੂਰ? ਉਹ ਇੱਕ ਜਾਂ ਦੋ ਬੰਦੇ ਦੀ ਮੈਂਟੈਲਿਟੀ, ਉਹਨੇ ਤਾਂ ਆ ਕੇ ਨੁਕਸਾਨ ਕਰਤਾ। ਆਪਾਂ ਜੇ ਪੂਰੇ Punjab ਦੇ ਮੱਥੇ ਉੱਤੇ ਇਹ ਇਲਜ਼ਾਮ ਲਾਵਾਂਗੇ ਵੀ ਭਾਈ ਪੂਰਾ Punjab ਹੀ ਇਹੋ ਜਿਹਾ, ਫਿਰ ਉਹ ਤਾਂ ਗਲਤ ਹੈ ਨਾ।
ਸੋ ਬਾਈ, ਜੋ ਵੀ ਅਸੀਂ ਬੋਲਿਆ ਵਿਚਾਰ ਲਿਓ ਆਪੇ ਹੀ।
ਆਪਾਂ ਸਾਈਕਲ ਤੇ ਨਾ ਪੂਰਾ Punjab ਘੁੰਮਦੇ ਅੱਛਾ।
ਤੁਸੀਂ ਕਿੱਥੋਂ ਪੜ੍ਹਦੀਆਂ ਇੱਥੇ? ਕਿੱਥੇ?
ਹੁਸ਼ਿਆਰਪੁਰ ਤੋਂ।
ਅੱਗੇ I T I ਆ?
ਹਾਂਜੀ।
ਅੱਛਾ ਅੱਛਾ ਅੱਛਾ, ਹੁਣ ਹੋ ਗਈ ਛੁੱਟੀ ਆ।
ਹਾਂਜੀ।
ਇਹਦਾ ਨਾਮ ਹੈ ਕੋਕੋ।
ਓਏ ਓਏ।
ਅਕਲ ਦਾ ਘਾਟਾ ਇਹਨੂੰ। ਸਤਿ ਸ੍ਰੀ ਅਕਾਲ ਬੁਲਾ ਦਿਆ ਕਰ ਕਿਸੇ ਨੂੰ। ਹੈਂ, ਹੈਲੋ ਹੀ ਕਰਦੇ।
ਹੈਲੋ। ਏ ਆ ਜੂਗਾ ਤੂੰ? ਨਹੀਂ, ਇਹਨੂੰ ਐ ਫੜ ਲਓ ਨਾ ਫਿਰ।
ਆਪਾਂ ਆ ਗਏ ਭਾਈ ਮਤੀ ਦਾਸ ਨਗਰ। ਇੱਥੇ ਜਿੱਥੇ ਤੁਹਾਨੂੰ ਦੱਸਿਆ ਸੀਗਾ ਇੱਕ ਬਾਬਾ ਜੀ ਨੇ ਆਪਾਂ ਨੂੰ ਬੁਲਾਇਆ ਸੀਗਾ, ਉਹਨਾਂ ਕੋਲ ਚੱਲੇ ਆ। ਚਾਹ ਪਾਣੀ ਪੀ ਕੇ ਫਿਰ ਆਪਾਂ ਅੱਗੇ ਨੂੰ ਜਾਵਾਂਗੇ। ਆਏ ਹਾਏ ਹਾਏ, ਗਿਰ ਗਿਆ, ਗਿਰ ਗਿਆ। ਤਿੰਨ ਨੰਬਰ ਗਲੀ ਆ ਖੁੱਲੀ ਜੀ, ਉੱਥੇ ਖੜੇ ਆ। ਇਹਨੂੰ ਕਹ ਜ਼ਿਆਦਾ ਨਾ ਭੌਂਕ, ਸਾਡੇ ਕੋਲ ਪ੍ਰੋਟੈਕਸ਼ਨ ਹੈਗੀ ਆ। ਭੌਂਕੀ ਤਾਂ ਜਾ ਰਿਹਾ, ਲੱਤਾਂ ਅੱਗੇ ਨਹੀਂ ਕਰ ਰਿਹਾ। ਦੇਖ ਲੈ, ਬੰਨਿਆ ਤਾਂ ਕਰ ਵਿਚਾਰਾ ਬੰਨਿਆ ਹੋਇਆ ਨਹੀਂ, ਹੁਣ ਤੱਕ ਤਾਂ ਆ ਜਾਂਦਾ ਨਾ।
ਆਹੋ ਇਹ।
ਪਹੁੰਚ ਗਏ ਜੀ ਆਪਣੇ ਟਿਕਾਣੇ ਤੇ ਜਿੱਥੇ ਆਪਾਂ ਆਉਣਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਠੀਕ ਠਾਕ ਹੋ ਜੀ ਸਾਰੇ? ਆ ਗਏ ਜੀ ਅਸੀਂ, ਤੁਸੀਂ ਬੁਲਾਇਆ ਤੇ।
ਚਲੋ ਕਿੱਦਾਂ ਇੱਥੇ ਲਾ ਲਈਏ ਬਾਹਰ?
ਲਾ ਸਾਈਕਲ।
ਅੰਦਰ। ਸਾਢੇ ਚਾਰ ਸੌ ਕਿਲੋਮੀਟਰ।
ਬਹੁਤ ਮਿਹਰਬਾਨੀ ਬਾਬਾ ਜੀ। ਹੁਣ ਤੱਕ ਭੁੱਖ ਵੀ ਲੱਗ ਗਈ ਸੀਗੀ। ਛਕੋ ਚੱਕੋ ਜੀ। ਹਾਂਜੀ ਹਾਂਜੀ।
ਇਹਨੂੰ ਫਿਰਦੇ ਰਹਿਣ ਦਿਓ, ਕੋਈ ਨਾ। ਅੱਛਾ, ਜਾਂ ਤਾਂ ਫਿਰ ਇਹਨੂੰ ਉਹਦੇ ਚ ਪਾ ਦਿਓ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਆ ਜਾਓ, ਆ ਜਾਓ ਭੈਣ ਜੀ, ਇੱਥੇ ਆ ਜਾਓ। ਸਾਰੇ ਜੀ ਆ ਜਾਓ।
ਗੁਰਦੁਆਰਾ ਸਾਹਿਬ ਤੋਂ ਇੰਨਾ ਮਾਣ ਸਨਮਾਨ ਲੈ ਕੇ ਤੇ ਬੜੀ ਸਵਾਦ ਚਾਹ ਨਾਲ ਸਮੋਸੇ ਖਾ ਕੇ ਆਪਾਂ ਅੱਗੇ ਨੂੰ ਚੱਲ ਪਏ ਆ। ਅੱਗੇ ਇੱਕ ਕਲੋਨੀ ਦਾ ਨਾਮ ਆ ਹਾਊਸ ਹੈਡ, ਕਿਹੜੀ ਆ? House head, house fed colony, ਜਿੱਥੇ ਆਪਾਂ ਨੇ ਅੱਜ ਰੁਕਣਾ ਆ। ਟਾਈਮ ਸ਼ਾਮ ਦੇ ਸਾਢੇ ਤਿੰਨ ਚਾਰ ਵੱਜ ਗਏ ਆ। ਹੁਣ ਆਪਣਾ ਟਾਈਮ ਹੈਗਾ ਇੱਥੇ ਟਿਕਾਣਾ ਲੱਭਣ ਦਾ, ਤਾਂ ਜੋ ਟਿਕਾਣਾ ਲੱਭ ਕੇ ਆਪਾਂ ਉੱਥੇ ਆਰਾਮ ਕਰ ਸਕੀਏ। ਚਲੀਏ ਜੀ।
ਧਿਆਨ ਨਾਲ ਜਾਈ, ਆਫ ਰੋਡਿੰਗ ਆ ਇਹ। Off roading off roading riding ਕਰਾਂਗੇ ਹੁਣ। ਨਾਲ ਨਾਲਾ, ਗੰਦਾ ਨਾਲਾ, ਸੀਵਰੇਜ ਦਾ ਪਾਣੀ ਆ ਰਿਹਾ ਯਾਰ ਤੇ ਸਮੈਲ ਹੀ ਸਮੈਲ ਹੈ। ਇੱਥੋਂ ਦਾ ਲੋਕਲ ਸੀਗਾ ਯਾਰ ਬੰਦਾ, ਉਹਨੇ ਗਾਈਡ ਕੀਤਾ ਇਹ ਰਾਹ।
ਪਾਗਲ ਨੇ ਨਾ ਲੋਕ, ਦੱਸਦੇ ਨਹੀਂ ਚੱਜ ਨਾਲ। ਹੁਣ ਇੱਧਰ ਕਿੱਧਰ ਜਾਈਏ?
ਵੀ ਪਤਾ ਤਾਂ ਹੈਗਾ ਵੀ ਸਾਈਕਲਾਂ ਤੇ ਆ ਯਾਰ, ਉਸ ਹਿਸਾਬ ਨਾਲ ਰਾਹ ਦੱਸੋ ਵੀ ਜਿਹੜਾ ਅਸੀਂ ਲੰਘ ਸਕੀਏ। ਹੁਣ ਇੱਥੋਂ ਕਿਵੇਂ ਲੰਘਾਉਣਾ, ਅੱਗੇ ਦਾ ਵੀ ਨਹੀਂ ਪਤਾ, ਅੱਗੇ ਰਾਹ ਹੈਗਾ ਕਿ ਨਹੀਂ ਹੈਗਾ। ਰੇਲਵੇ ਲਾਈਨ ਇਹ
ਇੱਧਰ ਨੂੰ ਜਾਣਾ ਆ ਆਪਾਂ ਹੁਣ, ਰੇਲਵੇ ਲਾਈਨ ਤੇ ਕਿੱਦਾਂ ਨਾਲ ਨਾਲ ਜਾਵਾਂਗੇ?
ਬੜਾ ਔਖਾ ਕਰਤਾ ਯਾਰ ਇਹ ਤੇ।
ਵਾਪਸ ਚਲੀਏ?
ਤੂੰ ਚੱਲਦਾ ਸੀ ਅੱਗੇ, ਦੇਖਦੇ ਆ ਫਿਰ। ਹੁਣ ਆ ਤੇ ਗਏ ਐਡੀ ਦੂਰ ਯਾਰ।
ਹੱਥ ਸਾਡਾ ਹੀ ਨਾ ਨਾ ਹੋਵੇ, ਉਹ ਹੱਥ ਸਾਡਾ ਹੀ ਨਾ ਨਾ ਹੋਵੇ ਜਿਹਦੇ ਬਾਰੇ ਆਪਾਂ ਮੰਨਿਓ ਗੱਲ
ਹੈਂ, ਆਰਾਮ ਨਾਲ ਲਈ ਚੱਲ। ਹਾਂ,
ਅੱਗ ਲੱਗਣਾ।
ਧਿਆਨ ਨਾਲ ਜਾਈ ਯਾਰ ਰੇਲਵੇ।
ਬੇਵਕੂਫ ਜਿਹਾ ਬੰਦਾ
ਹੁਣ ਇੱਥੋਂ ਦਾ ਵਿਚਕਾਰ ਰਾਹ ਹੈਗਾ ਕਿ ਨਹੀਂ? ਉਹ ਰਿਹਾ ਰਾਹ ਤਾਂ
ਹੈ ਹੈ ਹੀ ਨਹੀਂ ਰਾਹ, ਜਾਣਾ ਕਿੱਥੋਂ? ਚੋਰ ਚਪਾਟੇ ਜਿਹਾ ਘੁੰਮ ਰਹੇ ਆ। ਚਲੋ ਯਾਰ,
ਇੱਧਰ ਰਾਹ ਅੱਗੇ ਹੈ ਨਹੀਂਗਾ ਰੇਲਵੇ ਲਾਈਨ ਤੇ, ਇਸ ਕਰਕੇ ਵਾਪਸ ਚੱਲੇ ਆ। ਉੱਥੋਂ ਜਾ ਕੇ ਜਿਹੜਾ ਬ੍ਰਿਜ ਆ ਉੱਥੋਂ ਹੀ ਖੱਬੇ ਹੋਣਾ ਪੈਣਾ। ਆਪਾਂ ਹੁਣ ਜਾ ਰਹੇ ਆ ਉੱਥੇ ਹਾਊਸ ਫੈਡ ਕਲੋਨੀ, ਹਜੇ ਤੱਕ ਆਪਾਂ ਨੂੰ ਮਿਲੀ ਨਹੀਂ ਗੀ। ਉਹ ਜਦੋਂ ਬ੍ਰਿਜ ਦੇ ਨਾਲ ਨਾਲ ਕੋਈ ਕਲੋਨੀ ਹੁੰਦੀ ਹੈ ਨਾ, ਉਹ ਲੱਭਣੀ ਬੜੀ ਔਖੀ ਹੁੰਦੀ ਹੈ। ਨਾ ਲੋਕੇਸ਼ਨ ਦਾ ਪਤਾ ਲੱਗਦਾ, ਨਾ ਇਹ ਪਤਾ ਲੱਗਦਾ ਬ੍ਰਿਜ ਦੇ ਉੱਤੋਂ ਜਾਣਾ ਕਿ ਥੱਲਿਓਂ ਜਾਣਾ। ਤੇ
ਇੰਨਾ ਖੁਸ਼ ਹੋਣ ਹੋਣ ਵਾਲੀ ਗੱਲ ਹੈ।
ਖੁਸ਼ ਹੋਣ ਵਾਲੀ ਗੱਲ ਤਾਂ ਨਹੀਂ ਹੈਗੀ, ਪਰ ਐਕਸੈਪਟ ਤਾਂ ਕਰਨਾ ਪੈਣਾ ਨਾ ਜੇ ਖੱਜਲ ਹੁੰਦੇ ਆ ਤੇ। ਚਲੋ ਦੇਖਦੇ ਆ, ਪਹੁੰਚਦੇ ਆ ਹੁਣ। ਆਪਾਂ ਪੁੱਲ ਚੜ੍ਹ ਆਏ ਆ। ਆਹ ਰੇਲਵੇ ਲਾਈਨ ਤੇ ਆਪਾਂ ਫਸ ਗਏ ਸੀਗੇ ਉਹ ਪਿੱਛੇ। ਇਹ ਪਾਰ ਕਰਕੇ ਕੋਈ ਰਾਹ ਹੈ ਨਹੀਂ ਸੀਗਾ, ਕਿਸੇ ਨੇ ਗੁੰਮਰਾਹ ਕਰਤਾ ਸੀਗਾ ਬਾਈ ਨੇ। ਫਿਰ ਵਾਪਸ ਗਏ, ਉਰਾਂ ਆਏ, ਫਿਰ ਆਹ ਪੁੱਲ ਚੜ੍ਹਨਾ ਪਿਆ ਹੁਣ। ਕੀ ਨਾਮ ਆ ਬਾਈ? ਹਰਜੀਤ ਸਿੰਘ। ਤੁਸੀਂ, ਤੁਹਾਡਾ ਨਾਮ ਵੀ ਇੱਥੋਂ ਹੀ ਆ ਤੁਸੀਂ, ਬਠਿੰਡੇ ਦੇ ਹੀ? ਬਹੁਤ ਬਹੁਤ ਮਿਹਰਬਾਨੀ ਵੀਰੇ। ਸੋ ਖੱਜਲ ਹੁੰਦੇ ਹੋਏ ਆਪਾਂ ਪਹੁੰਚ ਗਏ ਆ ਹਾਊਸ ਫੈਡ ਕਲੋਨੀ। ਇਹੀ ਆ ਨਾ ਹਾਊਸ ਫੈਡ? ਉਹ ਸਿਕਿਉਰਿਟੀ ਵਾਲੇ ਨੇ ਵੀ ਦੱਸਿਆ ਨਾ ਅੱਗੇ ਜਾ ਕੇ ਖੱਬੇ ਜਾਣਾ ਆ। ਇੱਥੇ ਦੱਸ ਰਿਹਾ ਕੁਝ ਮੈਪ 'ਚ। ਏਰੀਆ ਘੈਂਟ ਆ ਓਏ, ਹਾਊਸ ਫੈਡ ਕਲੋਨੀ। ਕਿਆ ਸ਼ਾਨਦਾਰ ਜਗ੍ਹਾ ਬਾਈ ਜੀ। ਕਲੋਨੀ ਘੈਂਟ ਕਲੋਨੀ ਹੈ। ਕਲੋਨੀ ਘੱਟ ਤੇ ਸੁਸਾਇਟੀ ਜ਼ਿਆਦਾ ਲੱਗਣ ਡਈ ਹਨਾ। ਅੱਗੇ ਜਾ ਕੇ ਖੱਬੇ ਜਾਣਾ।
ਸੋ ਘੁੰਮਦੇ ਘੁਮਾਉਂਦੇ ਗੁਰਦੁਆਰਾ ਸਾਹਿਬ ਤੋਂ ਸਨਮਾਨ ਲੈ ਕੇ ਉਸ ਤੋਂ ਬਾਅਦ ਖੱਜਲ ਹੁੰਦੇ ਆਪਾਂ ਇੱਥੇ ਪਹੁੰਚ ਗਏ ਹਾਂ।
ਹੂੰ
ਅਤੇ ਇਸ ਵੀਡੀਓ ਦੇ ਵਿੱਚ ਕੁਝ ਵੀ ਚੰਗਾ ਲੱਗਿਆ ਹੋਏ ਤਾਂ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਨਵੇਂ ਵੀਰ ਜਿਨ੍ਹਾਂ ਨੇ ਹੁਣ ਤੱਕ ਵੀਡੀਓ ਦੇਖ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਨਵੇਂ ਵੀਰ ਜਿਹੜੇ ਜੁੜੇ ਨੇ, ਸਬਸਕ੍ਰਾਈਬ ਕਰਕੇ ਜਾਇਓ। ਅਤੇ ਮਿਲਾਂਗੇ ਇਹੋ ਜਿਹੀ ਅਗਲੀ ਹੋਰ ਵੀਡੀਓ ਦੇ ਵਿੱਚ, ਜਿਹਦੇ ਵਿੱਚ ਕੀ ਹੋਏਗਾ ਸਾਨੂੰ ਪਤਾ ਨਹੀਂ, ਪਰ ਜੋ ਵੀ ਹੋਊਗਾ ਵਧੀਆ ਹੋਊਗਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਹੂੰ।